ਅੱਜ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਉਹਦੀ ਕਟਿੰਗ, ਜਿਹੜੀ two G cutting ਕਹਿੰਦੇ ਆਪਾਂ, ਕਿਵੇਂ ਕਰਨੀ ਆ। ਤੁਹਾਡੀ ਬੇਲ ਆ ਜਿਹੜੀ, ਇਹ ਇੱਕ ਬੇਲ ਆ ਸਾਡੇ ਕੋਲੇ। ਇਹ ਬੇਲ ਦਾ ਜਿਹੜੀ ਹਾਈਟ ਘੱਟੋ ਘੱਟ ਦੋ ਫੁੱਟ ਆ, ਪਰ ਇਹ ਬੇਲ ਨੂੰ ਹੁਣ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀਆਂ ਤੁਸੀਂ ਦੇਖ ਰਹੇ ਹੋ ਲੰਗਰਾਂ ਇਹਦੇ ਵਿੱਚ, ਤਾਂ ਬਹੁਤ ਸਾਰੀਆਂ ਲੰਗਰਾਂ ਇੱਥੇ ਹੀ ਨਿਕਲਣ ਲੱਗ ਗਈਆਂ। ਇਹ ਮਹੀਨੇ ਦੇ ਵਿੱਚ ਜਿਹੜੀ ਆਪਣੀ ਬੇਲ ਚੱਲਦੀ ਆ, ਜੇ ਆਪਾਂ ਉਹਦੀ ਕਟਿੰਗ ਨਹੀਂ ਕਰਦੇ ਤਾਂ ਹੇਠਾਂ ਹੀ ਉਹ ਇਕੱਠੀ ਹੋ ਜਾਂਦੀ ਆ। ਹੁਣ ਇਹਦੀ ਜਿੰਨੀਆਂ ਤੁਹਾਡੀਆਂ ਪਹਿਲੀਆਂ ਪੰਜ ਟਾਹਣੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੀ ਇੱਕ ਟਾਹਣੀ ਹੈ ਨਿਕਲਣੇ ਵਾਲੀ ਤੁਸੀਂ ਦੇਖ ਰਹੇ ਹੋ, ਤਾਂ ਇਹਨੂੰ ਆਪਾਂ ਕੱਟ ਦੇਣਾ। ਇਹਦੇ ਵਿੱਚ ਜਿੰਨੀਆਂ ਵੀ ਇਹ ਟਾਹਣੀਆਂ ਵਿੱਚੋਂ ਨਿਕਲੀਆਂ ਹੋਈਆਂ ਨੇ, ਤਾਂ ਸਾਰੀਆਂ ਜਿਹੜੀਆਂ ਆਪਾਂ ਟਾਹਣੀਆਂ ਇਹ ਕੱਢ ਦੇਣੀਆਂ ਨੇ ਇਹਦੇ ਵਿੱਚੋਂ, ਤਾਂ ਜੋ ਜਿਹੜੀ ਆਪਣੀ ਬੇਲ ਦੀ ਗਰੋਥ ਆ ਉਹ ਅੱਗੇ ਹੋ ਸਕੇ ਲੰਬੀ, ਤੇ ਉਹਦੀਆਂ ਜਿਹੜੀਆਂ ਸ਼ਾਖਾਵਾਂ ਅੱਗੇ ਨਿਕਲ ਸਕਣ। ਜਿੰਨੀਆਂ ਸ਼ਾਖਾਂ ਨਿਕਲਣਗੀਆਂ ਓਨਾ ਉਹਨੂੰ ਫਰੂਟ ਪਊਗਾ ਤੇ ਉਨੇ ਉਹਦੀਆਂ ਅੱਗੇ ਤੇ ਫੀਮੇਲ ਫਲਾਵਰਸ ਜ਼ਿਆਦਾ ਨਿਕਲਣਗੇ। ਤੇ ਇਦਾਂ ਕਰਕੇ ਤੁਸੀਂ ਜਿਹੜੀ ਆਪਣੀ ਵੇਲ ਤੋਂ ਵੱਧ ਝਾੜ ਲੈ ਸਕਦੇ ਹੋ।